ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੱਖਰੀ ਤਸਵੀਰ ਦਿਖਾਉਂਦੇ ਆ। ਇਹ ਗੁਰੂ ਦੇ ਸਿੰਘ ਬੇਹੱਦ ਖੂਬਸੂਰਤੀ ਦੇ ਨਾਲ ਜਿਹੜੀ ਆਪਣੀ ਕਲਾ ਦਾ ਇੱਥੇ ਪ੍ਰਦਰਸ਼ਨ ਕਰਦੇ ਪਏ ਨੇ। ਨੌਜਵਾਨ ਨੇ ਦੋਨੇ, ਕਲਾਕ੍ਰਿਤੀਆਂ ਬਣਾਉਣ ਦੇ ਜਿਹੜੇ ਨੇ ਕਿ ਸ਼ੌਕੀਨ ਵੀ ਨੇ ਤੇ ਆਪਣੇ ਕਿੱਤੇ ਵਜੋਂ ਵੀ ਇਹਨੂੰ ਕੰਮ ਕਰਦੇ ਨੇ।
ਤਸਵੀਰ ਤੋਂ ਬਣਾਈ ਏ ਇਹ ਜਿਹੜਾ, ਇਹ ਤੇ ਇਹਨਾਂ ਦਾ ਦ੍ਰਿਸ਼, ਹਾਂ, ਕਾਫੀ ਮਤਲਬ ਫੇਮਸ ਆ। ਤੇ ਜਿਹੜਾ ਗੁਰਦੁਆਰਾ ਸਾਹਿਬ ਹੁਣ ਅਸੀਂ ਲਾਈਵ ਬਣਾਇਆ ਜੀ ਵੇਖ ਕੇ।
ਗੁਰਦੁਆਰਾ ਸਾਹਿਬ ਲਾਈਵ ਬਣਾਇਆ ਹੋਇਆ। ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਵਿਖੇ, ਸ਼੍ਰੀ Goindwal Sahib ਵਿਖੇ ਇਸ ਵੇਲੇ ਮੌਜੂਦ ਆ। 450 ਸਾਲਾ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿਹੜਾ ਕਿ ਜੋਤੀ ਜੋਤ ਦਿਵਸ ਦੇ ਰੂਪ ਦੇ ਵਿੱਚ ਸ਼ਤਾਬਦੀ ਸਮਾਗਮ ਮਨਾਇਆ ਜਾ ਰਿਹਾ, ਪਰ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵੱਖਰੀ ਤਸਵੀਰ ਦਿਖਾਉਂਦੇ ਆ। ਇਹ ਗੁਰੂ ਦੇ ਸਿੰਘ ਬੇਹੱਦ ਖੂਬਸੂਰਤੀ ਦੇ ਨਾਲ ਜਿਹੜੀ ਆਪਣੀ ਕਲਾ ਦਾ ਇੱਥੇ ਪ੍ਰਦਰਸ਼ਨ ਕਰਦੇ ਪਏ ਨੇ। ਨੌਜਵਾਨ ਨੇ ਦੋਨੇ, ਕਲਾਕ੍ਰਿਤੀਆਂ ਬਣਾਉਣ ਦੇ ਜਿਹੜੇ ਨੇ ਕਿ ਸ਼ੌਕੀਨ ਵੀ ਨੇ ਤੇ ਆਪਣੇ ਕਿੱਤੇ ਵਜੋਂ ਵੀ ਇਹਨੂੰ ਕੰਮ ਕਰਦੇ ਨੇ। ਇਸ ਵਕਤ ਮੇਰੇ ਨਾਲ ਦੋਨੇ ਨੌਜਵਾਨ ਵੀ ਮੌਜੂਦ ਨੇ, ਮੈਂ ਗੱਲਬਾਤ ਉਹਨਾਂ ਨਾਲ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਆਏ ਹੋ?
ਬਟਾਲੇ ਤੋਂ ਭਾਜੀ।
ਤੁਸੀਂ ਵੀ?
ਹਾਂਜੀ, ਗੁਰਮੀਤ ਸਿੰਘ।
ਕੀ ਨਾਮ ਹੈ ਤੁਹਾਡਾ?
ਮੇਰਾ ਆਕਾਸ਼ਦੀਪ।
ਗੁਰਮੀਤ, ਕਿਸ ਤਰੀਕੇ ਦੇ ਨਾਲ ਇਹ ਸਫ਼ਰ ਸ਼ੁਰੂ ਹੋਇਆ, ਸ਼ੌਂਕ ਕਿਸ ਤਰੀਕੇ ਦੇ ਨਾਲ ਪਿਆ, ਮੈਂ ਵਿਸਤਾਰ ਚ ਜਾਣਨਾ ਚਾਹੁੰਦਾ ਇਸ।
ਇਹ ਭਾਜੀ ਅਸੀਂ ਬਚਪਨ ਤੋਂ ਹੀ ਮਤਲਬ ਆਰਟਿਸਟਾਂ ਦੀਆਂ ਪੇਂਟਿੰਗਾਂ ਵੇਖਦੇ ਹਾਂ। ਹਾਂਜੀ, ਤੇ ਸਾਨੂੰ ਵੀ ਸ਼ੌਂਕ ਵੀ ਅਸੀਂ ਵੀ ਆਰਟਿਸਟ ਬਣੀਏ। ਚਲੋ ਵਾਹਿਗੁਰੂ ਦੇ ਘਰ ਆਏ ਹਾਂ, ਇਤਨੇ ਨਿਮਾਣੇ ਜਿਹੇ ਬਣ ਕੇ ਆਏ ਆ। ਤੇ ਮਤਲਬ ਜੀ ਹੀ ਉਹਨਾਂ ਦਾ ਮਤਲਬ ਮਨ ਹੀ ਸਾਡਾ ਵੀ ਬਣਾਈਏ ਇਹਨਾਂ ਦੀ ਪੇਂਟਿੰਗ ਬਣਾਈਏ, ਸਕੈਚ ਬਣਾਈਏ, ਤਿਆਰ ਕਰੀਏ। ਤੇ ਅਸੀਂ ਰਾਤ ਤੋਂ ਆਏ ਆ, 11 ਵਜੇ ਤੋਂ ਡਏ ਆ ਕੇ ਬਣਾਉਣ।
ਕਿੰਨੀ ਦੇਰ ਲੱਗਿਆ ਇਹ ਸਕੈਚ ਬਣਾਉਣ ਵਾਸਤੇ?
ਰਾਤ 11 ਵਜੇ ਆਏ ਸੀ, ਹੁਣੇ ਜੇ ਕੰਪਲੀਟ ਹੋਇਆ ਜੇ। ਹੁਣ ਲਗਭਗ ਟਾਈਮ ਕੁਛ ਕਿੰਨਾ ਕੁ ਹੋ ਗਿਆ ਹੋਊਗਾ?
5 ਘੰਟੇ ਲੱਗ ਗਏ।
5 ਘੰਟੇ ਲੱਗ ਗਏ?
ਹਾਂ, ਲੱਗ ਗਏ।
ਤੇ ਇਹ ਸੋਝੀ ਕਿਸ ਤਰੀਕੇ ਦੇ ਨਾਲ ਆਈ ਕਿ ਇਹ ਇਸ ਤਰੀਕੇ ਦੇ ਨਾਲ ਇਹ ਕ੍ਰਿਤੀ ਬਣਾਣੀ ਹੈ ਕਿ ਗੁਰਦੁਆਰਾ ਸਾਹਿਬ ਦਾ ਸਾਹਮਣੇ ਜਿਹੜਾ ਤੁਸੀਂ ਉਹ ਦੇਖਦੇ ਪਏ ਹੋ, ਦ੍ਰਿਸ਼ ਦੇਖਦੇ ਪਏ ਉਹਦੇ ਨਾਲ, ਪਰ ਮਹਾਰਾਜ ਜੀ ਦੀ ਇਹ ਸੋਝੀ ਕਿਸ ਤਰ੍ਹਾਂ, ਕਿਸੇ ਤਸਵੀਰ ਤੋਂ ਹੀ ਬਣਾਈ ਹੈ?
ਪਰਮਾਤਮਾ ਹੀ ਸੋਝੀ ਦੇਣ ਵਾਲੇ ਜੇ। ਇਹ ਤਸਵੀਰ ਤੋਂ ਬਣਾਈ ਜੇ ਇਹ ਜਿਹੜਾ, ਇਹ ਤੇ ਇਹਨਾਂ ਦਾ ਦ੍ਰਿਸ਼, ਹਾਂ, ਕਾਫੀ ਮਤਲਬ ਫੇਮਸ ਆ। ਤੇ ਜਿਹੜਾ ਗੁਰਦੁਆਰਾ ਸਾਹਿਬ ਹੁਣ ਅਸੀਂ ਲਾਈਵ ਬਣਾਇਆ ਜੀ ਵੇਖ ਕੇ।
ਗੁਰਦੁਆਰਾ ਸਾਹਿਬ ਲਾਈਵ ਬਣਾਇਆ ਹੋਇਆ ਹੈ।
ਹਾਂਜੀ।
ਬਹੁਤ ਲੋਕ ਵੀ ਜਿਹੜੇ ਇੱਥੇ ਸੰਗਤਾਂ ਆਈਆਂ ਨੇ ਗੁਰੂ ਰੂਪੀ, ਬਹੁਤ ਪਿਆਰ ਸਤਿਕਾਰ ਦੇ ਰਹੀਆਂ ਨੇ। ਕਿਵੇਂ ਵੇਖ ਰਹੇ ਹੋ ਨੌਜਵਾਨਾਂ ਦਾ ਜਿਹੜਾ?
ਬਹੁਤ ਸੋਹਣੀ ਜੀ, ਬਹੁਤ ਸੋਹਣੀ, ਬਹੁਤ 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 ਮੁਬਾਰਕਾਂ ਜੀ
ਇਹਨਾਂ ਨੂੰ ਵੀਰਾਂ ਨੂੰ, ਬਹੁਤ ਵਧੀਆ ਜੀ।
ਮਾਲਕ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ, ਬਹੁਤ ਸੋਹਣਾ।
ਨੌਜਵਾਨਾਂ ਨੇ ਬਹੁਤ ਖੂਬਸੂਰਤ ਤਸਵੀਰ ਬਣਾਈ ਹੈ।
ਵਾਹਿ ਖਾਲਸਾ, ਵਾਹਿ ਫਤਿਹ ਜੀ। ਫਤਿਹ। ਇਹ ਨੌਜਵਾਨਾਂ ਨੇ ਬਹੁਤ ਵਧੀਆ ਕੀਤਾ ਜੀ। ਇਹ ਨੌਜਵਾਨਾਂ ਲਈ ਬਹੁਤ ਵਧੀਆ, ਸਾਰੇ ਨੌਜਵਾਨਾਂ ਨੂੰ ਇੱਧਰ ਪ੍ਰੇਰਨਾ ਦੇਣੀ ਚਾਹੀਦੀ ਹੈ ਜੀ, ਸਿੱਖੀ ਵੱਲ ਧਿਆਨ ਦੇਣਾ ਚਾਹੀਦਾ ਜੀ।
ਬਿਲਕੁਲ ਠੀਕ ਹੈ।
ਤੇ ਆਪ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੋਤੀ ਜੋਤ।
ਅੱਛਾ ਆਕਾਸ਼, ਮੈਂ ਇਹਦੇ 'ਚ ਦੋ ਤਿੰਨ ਚੀਜ਼ਾਂ ਪੁੱਛਣੀਆਂ ਚਾਹਾਂਗਾ ਟੈਕਨੀਕਲੀ।
ਇਸ ਪੇਂਟ ਨੂੰ ਕਹਿੰਦੇ ਕੀ ਨੇ ਤੇ ਇਸ ਜਿਹੜਾ ਆਰਟ ਹੈ ਇਹਨੂੰ ਕਿਸ ਤਰੀਕੇ ਦੇ ਨਾਲ ਟੈਕਨੀਕਲ ਤੁਹਾਡੀ ਜੋ ਪ੍ਰੋਫੈਸ਼ਨਲ ਲੈਂਗੁਏਜ ਹੋਏਗੀ ਉਹਦੇ ਵਿੱਚ ਕੀ ਕਹਿੰਦੇ ਨੇ?
ਇਹਨੂੰ ਬਲੈਕ ਐਂਡ ਵਾਈਟ, ਇਹ ਤੇ ਬਲੈਕ ਐਂਡ ਵਾਈਟ ਵਰਕ ਹੈ ਉਹਦਾ। ਤੇ ਇਹ ਫ੍ਰੀ ਹੈਂਡ ਕੀਤਾ ਦਾ ਸਾਰਾ ਹੀ।
ਅੱਛਾ, ਫ੍ਰੀ ਹੈਂਡ ਕੀਤਾ।
ਹਾਂਜੀ, ਹੈਂਡਮੇਡ ਸ਼ੀਟ ਹੈ ਜਿੱਤੇ ਅਸੀਂ ਕੀਤਾ ਦਾ। ਹਾਂਜੀ।
ਹੋਰ ਇਸ ਚੀਜ਼ ਦੇ ਵਿੱਚ ਜਿਹੜੀਆਂ ਖਾਸੀਅਤ ਤੇ ਪੈਨਸਲਸ ਵਗੈਰਾ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਯੂਜ਼ ਕੀਤੀਆਂ ਨੇ? ਜੇਕਰ ਜਿਹੜੇ ਕੋਈ ਪ੍ਰੋਫੈਸ਼ਨਲਸ ਹੋਣ ਜਾਂ ਕੋਈ ਅੱਗੇ ਪ੍ਰੋਫੈਸ਼ਨ ਬਣਾਉਣਾ ਚਾਹੁੰਦੇ ਹੋ, ਕਿਸ ਤਰੀਕੇ ਦੇ ਨਾਲ ਇਹਨੂੰ?
ਪੈਨਸਲਾਂ ਮਤਲਬ ਵੱਖੋ ਵੱਖ ਗ੍ਰੇਡ ਹੁੰਦੇ ਜੇ, ਸ਼ੇਡਿੰਗ ਵਾਲੇ, ਕਿਤੇ ਡਾਰਕ ਕਿਤੇ ਲਾਈਟ ਦੇਣੀ ਹੁੰਦੀ ਜੇ, ਉਸ ਹਿਸਾਬ ਨਾਲ ਪੈਨਸਲ ਚਲਾਈ ਦੀ ਜੇ। ਹਾਂਜੀ ਹਾਂਜੀ।
ਅੱਛਾ, ਤੁਸੀਂ ਇਹ ਸ਼ੌਂਕੀਆ ਤੌਰ ਤੇ ਕਰਦੇ ਹੋ ਕਿ ਜਸਟ ਕੋਈ ਆਪਣੇ ਸੇਲ ਵੀ ਕਰਦੇ ਹੋ, ਕਿਸੇ ਤਰੀਕੇ ਦੇ ਨਾਲ ਪੈਸੇ ਵੀ ਦਿੰਦੇ ਹੋ?
ਹਾਂਜੀ, ਸੇਲ ਵੀ ਕਰੀਦੀ ਜੀ।
ਹੋਰ ਕਿਹੜਾ ਕਿਹੜਾ ਆਰਟ ਕਰਦੇ ਹੋ ਇਹਦੇ ਵਿੱਚ?
ਵਰਕ ਆਉਂਦਾ ਜੇ ਇੰਸਟਾ ਤੇ। ਇੰਸਟਾ ਤੇ ਮੈਂ ਪੇਜ ਬਣਿਆ ਜੇ ਆਕਾਸ਼ ਭੁੱਲਰ ਆਰਟਿਸਟ।
ਸੋਸ਼ਲ ਮੀਡੀਆ ਤੇ ਪੂਰਾ ਚੱਕਿਆ ਹੋਇਆ ਕੰਮ।
ਹਾਂਜੀ ਹਾਂਜੀ।
ਚਲੋ, ਬਹੁਤ ਖੂਬਸੂਰਤ ਇਹ ਤਸਵੀਰ ਹੈ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ। ਤਸਵੀਰ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ ਗੁਰੂ ਮਹਾਰਾਜ ਦੀ ਜਿਹੜੀ ਹੈ ਕਿ ਉਹ ਬਣਾਈ ਗਈ ਹੈ। ਆਕਾਸ਼ ਭੁੱਲਰ ਤੇ ਕੀ ਨਾਮ ਜੀ ਤੁਹਾਡਾ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਗੁਰਦਾਸਪੁਰ ਬਟਾਲੇ ਦੇ ਦੋਨੇ ਰਹਿਣ ਵਾਲੇ ਨੇ। ਬੇਹੱਦ ਖੂਬਸੂਰਤੀ ਨਾਲ ਜਿਹੜੀ ਹੈ ਕਿ ਇੱਥੇ ਪੋਰਟਰੇਟ ਬਣਾ ਰਹੇ ਨੇ। ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਵੇਖਿਆ ਵਾ, ਗੁਰੂ ਮਹਾਰਾਜ ਜੀ ਦੀ ਜਿਹੜੀ ਤਸਵੀਰ ਹੈ ਗਾਗਰ ਫੜੀ ਹੋਈ ਜਿਹੜੀ ਇਹਨਾਂ ਵੱਲੋਂ ਇਸ ਵਕਤ ਇੱਥੇ ਗੁਰਦੁਆਰਾ ਸਾਹਿਬ ਦੇ ਵੀ ਜਿਹੜੇ ਨੇ ਕਿ ਸੇਵਾਦਾਰ ਇੱਥੇ ਮੌਜੂਦ ਨੇ। ਸੰਗਤਾਂ ਵੀ ਜਿਹੜੀਆਂ ਨੇ ਕਿ ਖੂਬ ਪ੍ਰੇਮ ਪਿਆਰ ਦੇ ਰਹੀਆਂ ਨੇ। ਇਸ ਵਕਤ ਦੀਆਂ ਤੁਹਾਡੇ ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਪਏ ਹਾਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ, ਸ਼੍ਰੀ ਗੋਇੰਦਵਾਲ ਸਾਹਿਬ ਤੋਂ। ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਾਮੀ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।